ਮਹਾਲੀ ਦੇ ਸੈਕਟਰ 77 ਦੇ ਵਿੱਚ ਪਿੰਕੀ ਧਾਰੀਵਾਲ ਦੇਰ ਰਾਤ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਕਿ ਅਣਪਛਾਤੇ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਕਰੀਬ 10 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਦੇ ਘਰੇ ਫਾਇਰਿੰਗ ਹੋਈ ਹੈ। ਇਮੀਡੀਏਟਲੀ ਸਾਡੀ ਪੁਲਿਸ ਟੀਮਸ ਉੱਥੇ ਮੌਕੇ ਤੇ ਪਹੁੰਚੀਆਂ ਤੇ ਅਸੀਂ ਜਿਹੜਾ ਏਰੀਆ ਹੈ ਉਹਨੂੰ ਸਿਕਿਉਰ ਕੀਤਾ। ਕਾਹੇ ਇਹ ਕੌਣ ਲੋਕ ਸੀਗੇ ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ? ਕਾਹਦੇ ਉੱਤੇ ਆਏ ਸੀਗੇ ਜੇ ਇਹ? ਦੋ ਮੁੰਡੇ ਸੀਗੇ ਜੀ ਉਹਦੇ ਤੇ ਮੋਟਰਸਾਈਕਲ ਤੇ ਯੂਪੀ ਨੰਬਰ ਸੀਗਾ। ਬਾਕੀ ਉਹਦੀ অথੈਨਟੀਸਿਟੀ ਨੰਬਰ ਦੀ ਉਹ ਵੈਰੀਫਾਈ ਕਰ ਰਹੇ ਆ ਜੀ। ਮਹਾਲੀ ਦੇ ਸੈਕਟਰ 77 ਦੇ ਵਿੱਚ ਪਿੰਕੀ ਧਾਰੀਵਾਲ ਜਿਹੜੇ ਕੀ ਪ੍ਰੋਡਿਊਸਰ ਹੈ ਪਹਿਲਾਂ ਵੀ ਵਿਵਾਦਾਂ 'ਚ ਰਹੇ ਸੁਨੰਦਾ ਸ਼ਰਮਾ ਦੇ ਨਾਲ ਉਹਨਾਂ ਦਾ ਨਾਮ ਆਇਆ ਸੀਗਾ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਦੇਰ ਰਾਤ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਅਣਪਛਾਤੇ ਲੋਕਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ ਕੀ ਹੈ ਪੂਰਾ ਮਾਮਲਾ ਕੀ ਮਾਮਲਾ ਦਰਜ ਕੀਤਾ ਗਿਆ ਇਸ ਵੇਲੇ ਸਾਡੇ ਨਾਲ ਡੀਐਸਪੀ ਪ੍ਰੀਤਮ ਚੇਸ਼ਿੰਗ ਚੈਲ ਜੀ ਸਾਡੇ ਨਾਲ ਮੌਜੂਦ ਨੇ। ਚੈਲ ਸਾਹਿਬ ਇਹ ਕੀ ਕਦੋਂ ਇਨਫੋਰਮੇਸ਼ਨ ਮਿਲੀ ਸੀ ਤੇ ਕੀ ਹੈਗਾ ਪੂਰਾ ਮਾਮਲਾ ਜੀ? ਹੇ ਜੀ ਕੱਲ ਰਾਤ ਸਨੂ ਕਰੀਬ 10 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਦੇ ਘਰੇ ਫਾਇਰਿੰਗ ਹੋਈ ਹੈ ਇਮੀਡੀਏਟਲੀ ਸਾਡੀ ਪੁਲਿਸ ਟੀਮਸ ਉੱਥੇ ਮੌਕੇ ਤੇ ਪਹੁੰਚੀਆਂ ਤੇ ਅਸੀਂ ਜਿਹੜਾ ਏਰੀਆ ਹੈ ਉਹਨੂੰ ਸਿਕਿਉਰ ਕੀਤਾ ਉਹਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਰਜਿਸਟਰ ਕੀਤਾ ਹੈ ਜੀ ਤੇ ਅਸੀਂ ਲੱਗੇ ਹੋਏ ਹਾਂ ਜੀ ਟ੍ਰੇਸ ਕਰ ਰਹੇ ਹਾਂ ਜੀ ਇਸ ਕੇਸ ਨੂੰ ਕੁਛ ਨਗਦਾ ਹੀ ਕੌਣ ਲੋਕ ਸੀਗੇ ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਕਿ ਕਦੇ ਉੱਤੇ ਆਏ ਸੀਗੇ ਜੀ ਇਹ ਇਹ ਮੋਟਰਸਾਈਕਲ ਤੇ ਆਏ ਸੀਗੇ ਜੀ ਦੋ ਬੰਦੇ ਆਏ ਸੀ ਬਾਕੀ ਇਸ ਟਾਈਮ ਤੇ ਰਿਵੀਲ ਕਰਨਾ ਕਿ ਕੀ ਸਾਡੇ ਕੋਲ ਹਲ ਤੱਕ ਫਿਲਹਾਲ ਅਪਡੇਟ ਹੈ ਦੇ ਵਿੱਚ ਉਹ ਠੀਕ ਨਹੀਂ ਰਹੂਗਾ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਟਾਈਮਲੀ ਜਦ ਹੋ ਜਾਂਦਾ ਹੈ ਕੰਪਲੀਟ ਤਾਂ ਸਾਨੂੰ ਸਾਰਾ ਬਰੀਫ ਕੀਤਾ ਜਾਊਗਾ ਪ੍ਰੋਪਰਲੀ ਸਰ ਮੈਂ ਇਹ ਵੀ ਦੱਸਿਆ ਜੜਾ ਨੰਬਰ ਸੀਗਾ ਜਿਹੜਾ ਮੋਟਰਸਾਈਕਲ ਆ ਉਹ ਯੂਪੀ ਦਾ ਨੰਬਰ ਸੀਗਾ ਮੋਟਰਸਾਈਕਲ ਦੇ ਉਪਰ ਆਏ ਸੀਗੇ ਕਿੰਨੇ ਕੁ ਲੋਕ ਸੀਗੇ ਦੋ ਮੁੰਡੇ ਸੀਗੇ ਜੀ ਉਹਦੇ ਤੇ ਮੋਟਰਸਾਈਕਲ ਤੇ ਯੂਪੀ ਨੰਬਰ ਸੀਗਾ ਬਾਕੀ ਉਹਦੀ ਆਥੈਂਟਿਸਿਟੀ ਨੰਬਰ ਦੀ ਉਹ ਵੈਰੀਫਾਈ ਕਰ ਰਹੇ ਆ ਜੀ ਸੀ ਲਾਈਨ ਨੂੰ ਗੈਂਗਸਟਰ ਨਾਲ ਵੀ ਜੁੜ ਕੇ ਦੇਖਿਆ ਜਾ ਰਿਹਾ ਕਿਉਂਕਿ ਪਿਛਲੇ ਸਮੇਂ ਜਿਹੜਾ ਸਿੰਗਰਾਂ ਦਾ ਗੈਂਗਸਟਰਾਂ ਦੇ ਨਾਲ ਆ ਰਿਹਾ ਸੀਗਾ ਧਮਕੀਆਂ ਦੇ ਸੀ ਇਹਨੂੰ ਉਹਦੇ ਨਾਲ ਵੀ ਜੁੜ ਕੇ ਦੇਖਿਆ ਜਾ ਰਿਹਾ ਇਸ ਟਾਈਮ ਤੇ ਕੋਈ ਵੀ ਪੋਸਿਬਿਲਟੀ ਨੂੰ ਆਪਾਂ ਰੂਲ ਆਊਟ ਨਹੀਂ ਕਰ ਸਕਦੇ ਸਾਰਾ ਕੁਝ ਐਕਸਪਲੋਰ ਕਰ ਰਹੇ ਆ ਤੇ ਜਿਸ ਦਾ ਵੀ ਇਹਦੇ ਵਿੱਚ ਰੋਲ ਹੋਇਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ ਜੀ ਜੀ ਇਹ ਸਾਡੇ ਡੀਐਸਪੀ ਚੈ ਸਾਬ ਜੀ ਨੇ ਦੱਸਿਆ ਕਿ ਅਣਪਛਾਤੇ ਲੋਕਾਂ ਦੇ ਖਿਲਾਫ ਜਿਹੜਾਗਾ ਮਾਮਲਾ ਦਰਜ ਕਰ ਦਿੱਤਾ ਗਿਆਗਾ ਹਰ ਇੱਕ ਐਂਗਲ ਦੇ ਨਾਲ ਇਸ ਪੂਰੇ ਮਾਮਲੇ ਦੀ ਜੀ ਜਾਂਚ ਕੀਤੀ ਜਾ ਰਹੀ ਹੈ ਕੈਮਰਾ ਮੈਂ ਜਗਜੀਤ ਦੇ ਨਾਲ ਦਲਜੀਤ ਸਿੰਘ ਪੀਟੀਸੀ